ਫ਼ਿਲਮ ਜਗਤ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਅਦਾਕਾਰ ਪੰਕਜ ਧੀਰ ਦਾ ਅੱਜ ਦੇਹਾਂਤ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਕਿਸੇ ਤੁਹਾਡੇ ਨਾਲ, ਦੇਖ ਰਹੇ ਹੋ Saanjh Tv. ਸੋ ਇਸ ਸਮੇਂ ਦੀ ਵੱਡੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੱਡੇ ਕਲਾਕਾਰ, ਵੱਡੇ ਅਦਾਕਾਰ, ਕਾਫੀ ਫਿਲਮਾਂ 'ਚ ਤੁਸੀਂ ਇਹਨਾਂ ਨੂੰ ਦੇਖਿਆ ਹੋਵੇਗਾ, ਕਾਫੀ ਟੀਵੀ ਸੀਰੀਅਲ 'ਚ ਤੁਸੀਂ ਇਹਨਾਂ ਨੂੰ ਦੇਖਿਆ ਹੋਵੇਗਾ। ਮਹਾਭਾਰਤ ਸੀਰੀਅਲ ਦੇ ਵਿੱਚ ਕਰਨ ਦਾ ਕਰੈਕਟਰ ਕਰਦੇ ਸੀਗੇ, ਉਸ ਤੋਂ ਬਾਅਦ ਬਹੁਤ ਫੇਮਸ ਹੋਏ, ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਬਹੁਤ ਸਾਰੇ ਟੀਵੀ ਸੀਰੀਅਲ ਕੀਤੇ, ਲੇਕਿਨ ਅੱਜ ਇੱਕ ਉਹਨਾਂ ਦੇ ਬਾਰੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੇ ਅੱਜ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਅੱਜ ਪੰਕਜ ਧੀਰ ਹੋਣਾ ਦਾ ਦੇਹਾਂਤ ਹੋ ਗਿਆ ਹੈ। ਬੇਹੱਦ ਹੀ ਦੁਖਦ ਮਨ ਦੇ ਨਾਲ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ। ਹਾਲਾਂਕਿ ਜੇਕਰ ਐਂਟਰਟੇਨਮੈਂਟ ਇੰਡਸਟਰੀ ਦੀ ਗੱਲ ਕਰ ਲਈਏ, ਅੱਜ ਜੇਕਰ ਅਸੀਂ ਫਿਲਮੀ ਜਗਤ ਦੀ ਗੱਲਬਾਤ ਕਰ ਲਈਏ, ਲਗਾਤਾਰ ਸਾਡੇ ਕੋਲ ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਰਾਜਵੀਰ ਜਵੰਦਾ ਜਿਹੜੇ ਕਿ ਕਾਫੀ ਸਮੇਂ ਹਸਪਤਾਲ ਦੇ ਵਿੱਚ ਜੂਝ ਰਹੇ ਨੇ, ਉਸ ਤੋਂ ਬਾਅਦ ਉਹਨਾਂ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਫਿਰ ਵਰਿੰਦਰ ਘੁੰਮਣ, ਇੱਕ ਵੱਡੇ ਕਲਾਕਾਰ, body builder, international body builder, Punjab ਦਾ ਇੱਕ ਵਧੀਆ ਨਾਮ, ਉਹਨਾਂ ਦੀ ਖਬਰ ਸਾਹਮਣੇ ਆਉਂਦੀ ਹੈ। ਕੱਲ੍ਹ ਜਦੋਂ ਖਾਨ ਸਾਹਿਬ ਹੁਣਾਂ ਦੇ ਫਾਦਰ ਸਾਹਿਬ ਦਾ ਦੇਹਾਂਤ ਹੋ ਜਾਂਦਾ, ਕਿਉਂਕਿ ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋਇਆ ਸੀਗਾ, ਲੇਕਿਨ ਅੱਜ ਇੱਕ ਹੋਰ ਫਿਲਮੀ ਜਗਤ ਤੋਂ ਮਾੜੀ ਬੇਹੱਦ ਹੀ ਦੁਖਦ ਖਬਰ ਸਾਹਮਣੇ ਆਉਂਦੀ ਹੈ ਕਿ ਅਦਾਕਾਰ ਪੰਕਜ ਧੀਰ, ਜੋ ਕਿ ਕਾਫੀ ਫਿਲਮਾਂ ਦੇ ਵਿੱਚ, ਕਾਫੀ ਟੀਵੀ ਸੀਰੀਅਲ 'ਚ ਦੇਖੇ ਗਏ ਨੇ, ਜਦੋਂ ਮਹਾਭਾਰਤ ਦੇ ਵਿੱਚ ਉਹਨਾਂ ਨੇ ਕਰਨ ਦਾ ਕਰੈਕਟਰ ਕੀਤਾ, ਉਸ ਤੋਂ ਬਾਅਦ ਇਸ ਕਰੈਕਟਰ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਲੋਕਾਂ ਨੇ ਬਹੁਤ ਜ਼ਿਆਦਾ ਸਰਾਹਿਆ। ਲੇਕਿਨ ਅੱਜ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਪੰਕਜ ਧੀਰ ਹੋਣਾ ਦਾ ਦੇਹਾਂਤ ਹੋ ਗਿਆ, ਸਾਡੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਸੋ ਇਸ ਖਬਰ ਦੇ ਨਾਲ ਜਿੱਥੇ ਫਿਲਮੀ ਜਗਤ 'ਚ ਤਾਂ ਸ਼ੋਕ ਛਾ ਗਿਆ, ਲੇਕਿਨ ਉੱਥੇ ਜਿਹੜੇ ਚਾਹਣ ਵਾਲੇ ਸੀਗੇ ਉਹਨਾਂ ਨੇ ਵੀ ਬੇਹੱਦ ਹੀ ਦੁੱਖ ਹੈ। ਇਸ ਲਈ ਅਸੀਂ ਵੀ ਤੁਹਾਡੇ ਨਾਲ ਬੇਹੱਦ ਹੀ ਦੁੱਖ ਹਿਰਦੇ ਦੇ ਨਾਲ, ਦੁੱਖ ਦਿਲ ਦੇ ਨਾਲ ਇਹ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ ਕਿ ਬੇਹੱਦ ਹੀ ਮਸ਼ਹੂਰ ਅਦਾਕਾਰ ਪੰਕਜ ਧੀਰ ਹੋਣਾ, ਜਿਨ੍ਹਾਂ ਦਾ ਕਿ ਅੱਜ ਦੇਹਾਂਤ ਦੀ ਖਬਰ ਸਾਹਮਣੇ ਆਉਂਦੀ ਹੈ। ਬੜੇ ਹੀ ਸੀਰੀਅਲ, ਬੜੇ ਹੀ ਟੀਵੀ ਸੀਰੀਅਲ ਕਰ ਚੁੱਕੇ ਨੇ, ਬਹੁਤ ਹੀ ਫਿਲਮਾਂ 'ਚ ਤੁਸੀਂ ਇਹਨਾਂ ਨੂੰ ਦੇਖਿਆ ਹੋਵੇਗਾ। ਮਹਾਭਾਰਤ ਦੇ ਵਿੱਚ ਜਦੋਂ ਕਰਨ ਦਾ ਕਰੈਕਟਰ ਕਰਦੇ ਨੇ, ਉਸ ਤੋਂ ਬਾਅਦ ਲੋਕਾਂ ਨੇ ਬਹੁਤ ਪਿਆਰ ਦਿੱਤਾ। ਸੋ ਇੱਕ ਬੇਹੱਦ ਹੀ ਦੁਖਦ ਖਬਰ, ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਲਮੀ ਜਗਤ ਦਾ ਇੱਕ ਚਮਕਦਾ ਸਿਤਾਰਾ ਅਦਾਕਾਰ ਪੰਕਜ ਧੀਰ, ਉਹਨਾਂ ਦਾ ਅੱਜ ਦੇਹਾਂਤ ਹੋ ਗਿਆ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਫ਼ਿਲਮ ਜਗਤ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਅਦਾਕਾਰ ਪੰਕਜ ਧੀਰ ਦਾ ਅੱਜ ਦੇਹਾਂਤ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਕਿਸੇ ਤੁਹਾਡੇ ਨਾਲ, ਦੇਖ ਰਹੇ ਹੋ Saanjh Tv. ਸੋ ਇਸ ਸਮੇਂ ਦੀ ਵੱਡੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੱਡੇ ਕਲਾਕਾਰ, ਵੱਡੇ ਅਦਾਕਾਰ, ਕਾਫੀ ਫਿਲਮਾਂ 'ਚ ਤੁਸੀਂ ਇਹਨਾਂ ਨੂੰ ਦੇਖਿਆ ਹੋਵੇਗਾ, ਕਾਫੀ ਟੀਵੀ ਸੀਰੀਅਲ 'ਚ ਤੁਸੀਂ ਇਹਨਾਂ ਨੂੰ ਦੇਖਿਆ ਹੋਵੇਗਾ। ਮਹਾਭਾਰਤ ਸੀਰੀਅਲ ਦੇ ਵਿੱਚ ਕਰਨ ਦਾ ਕਰੈਕਟਰ ਕਰਦੇ ਸੀਗੇ, ਉਸ ਤੋਂ ਬਾਅਦ ਬਹੁਤ ਫੇਮਸ ਹੋਏ, ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਬਹੁਤ ਸਾਰੇ ਟੀਵੀ ਸੀਰੀਅਲ ਕੀਤੇ, ਲੇਕਿਨ ਅੱਜ ਇੱਕ ਉਹਨਾਂ ਦੇ ਬਾਰੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੇ ਅੱਜ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਅੱਜ ਪੰਕਜ ਧੀਰ ਹੋਣਾ ਦਾ ਦੇਹਾਂਤ ਹੋ ਗਿਆ ਹੈ। ਬੇਹੱਦ ਹੀ ਦੁਖਦ ਮਨ ਦੇ ਨਾਲ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ। ਹਾਲਾਂਕਿ ਜੇਕਰ ਐਂਟਰਟੇਨਮੈਂਟ ਇੰਡਸਟਰੀ ਦੀ ਗੱਲ ਕਰ ਲਈਏ, ਅੱਜ ਜੇਕਰ ਅਸੀਂ ਫਿਲਮੀ ਜਗਤ ਦੀ ਗੱਲਬਾਤ ਕਰ ਲਈਏ, ਲਗਾਤਾਰ ਸਾਡੇ ਕੋਲ ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਰਾਜਵੀਰ ਜਵੰਦਾ ਜਿਹੜੇ ਕਿ ਕਾਫੀ ਸਮੇਂ ਹਸਪਤਾਲ ਦੇ ਵਿੱਚ ਜੂਝ ਰਹੇ ਨੇ, ਉਸ ਤੋਂ ਬਾਅਦ ਉਹਨਾਂ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਫਿਰ ਵਰਿੰਦਰ ਘੁੰਮਣ, ਇੱਕ ਵੱਡੇ ਅ, ਕਲਾਕਾਰ, body builder, international body builder, Punjab ਦਾ ਇੱਕ ਵਧੀਆ ਨਾਮ, ਉਹਨਾਂ ਦੀ ਖਬਰ ਸਾਹਮਣੇ ਆਉਂਦੀ ਹੈ। ਕੱਲ ਜਦੋਂ ਖਾਨ ਸਾਹਿਬ ਹੁਣਾਂ ਦੇ ਫਾਦਰ ਸਾਹਿਬ ਦਾ ਦੇਹਾਂਤ ਹੋ ਜਾਂਦਾ, ਕਿਉਂਕਿ ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋਇਆ ਸੀਗਾ, ਲੇਕਿਨ ਅੱਜ ਇੱਕ ਹੋਰ ਫਿਲਮੀ ਜਗਤ ਤੋਂ ਮਾੜੀ ਬੇਹੱਦ ਹੀ ਦੁਖਦ ਖਬਰ ਸਾਹਮਣੇ ਆਉਂਦੀ ਹੈ ਕਿ ਅਦਾਕਾਰ ਪੰਕਜ ਧੀਰ, ਜੋ ਕਿ ਕਾਫੀ ਫਿਲਮਾਂ ਦੇ ਵਿੱਚ, ਕਾਫੀ ਟੀਵੀ ਸੀਰੀਅਲ 'ਚ ਦੇਖੇ ਗਏ ਨੇ, ਜਦੋਂ ਮਹਾਭਾਰਤ ਦੇ ਵਿੱਚ ਉਹਨਾਂ ਨੇ ਕਰਨ ਦਾ ਕਰੈਕਟਰ ਕੀਤਾ, ਉਸ ਤੋਂ ਬਾਅਦ ਇਸ ਕਰੈਕਟਰ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਲੋਕਾਂ ਨੇ ਬਹੁਤ ਜ਼ਿਆਦਾ ਸਰਾਹਿਆ। ਲੇਕਿਨ ਅੱਜ ਇਹ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਪੰਕਜ ਧੀਰ ਹੋਣਾ ਦਾ ਦੇਹਾਂਤ ਹੋ ਗਿਆ ਹੈ, ਸਾਡੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਸੋ ਇਸ ਖਬਰ ਦੇ ਨਾਲ ਜਿੱਥੇ ਫਿਲਮੀ ਜਗਤ 'ਚ ਤਾਂ ਸ਼ੋਕ ਛਾ ਗਿਆ, ਲੇਕਿਨ ਉੱਥੇ ਹੀ ਜਿਹੜੇ ਚਾਹਣ ਵਾਲੇ ਸੀਗੇ ਉਹਨਾਂ ਨੇ ਵੀ ਬੇਹੱਦ ਹੀ ਦੁੱਖ ਹੈ। ਇਸ ਲਈ ਅਸੀਂ ਵੀ ਤੁਹਾਡੇ ਨਾਲ ਬੇਹੱਦ ਹੀ ਦੁੱਖ ਹਿਰਦੇ ਦੇ ਨਾਲ, ਦੁੱਖ ਦਿਲ ਦੇ ਨਾਲ ਇਹ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ ਕਿ ਬੇਹੱਦ ਹੀ ਮਸ਼ਹੂਰ ਅਦਾਕਾਰ ਪੰਕਜ ਧੀਰ ਹੋਣਾ, ਜਿਨ੍ਹਾਂ ਦਾ ਕਿ ਅੱਜ ਦੇਹਾਂਤ ਦੀ ਖਬਰ ਸਾਹਮਣੇ ਆਉਂਦੀ ਹੈ। ਬੜੇ ਹੀ ਸੀਰੀਅਲ, ਬੜੇ ਹੀ ਟੀਵੀ ਸੀਰੀਅਲ ਕਰ ਚੁੱਕੇ ਨੇ, ਬਹੁਤ ਹੀ ਫਿਲਮਾਂ 'ਚ ਤੁਸੀਂ ਇਹਨਾਂ ਨੂੰ ਦੇਖਿਆ ਹੋਵੇਗਾ। ਮਹਾਭਾਰਤ ਦੇ ਵਿੱਚ ਜਦੋਂ ਅ, ਕਰਨ ਦਾ ਕਰੈਕਟਰ ਕਰਦੇ ਨੇ, ਉਸ ਤੋਂ ਬਾਅਦ ਲੋਕਾਂ ਨੇ ਬਹੁਤ ਪਿਆਰ ਦਿੱਤਾ। ਸੋ ਇੱਕ ਬੇਹੱਦ ਹੀ ਦੁਖਦ ਖਬਰ, ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਲਮੀ ਜਗਤ ਦਾ ਇੱਕ ਚਮਕਦਾ ਸਿਤਾਰਾ ਅਦਾਕਾਰ ਪੰਕਜ ਧੀਰ, ਉਹਨਾਂ ਦਾ ਅੱਜ ਦੇਹਾਂਤ ਹੋ ਗਿਆ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।